ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਮੈਂ ਸੋਚ ਰਹੀ ਸੀ ਵੀ ਮਤਲਬ ਸਾਡੀ ਜੋ ਆਪਾਂ ਕਹਿੰਦੇ ਆ ਨਾ ਕਿ ਮਾਈਗ੍ਰੇਸ਼ਨ ਹੋ ਗਿਆ ਜੀ, ਡਿਪਰੈਸ਼ਨ ਹੋ ਗਿਆ, ਹੈ ਨਾ, ਇਹਦਾ ਕਾਰਨ ਕੀ ਆ? ਕਾਰਨ ਤਾਂ ਚਲੋ ਸਾਰਿਆਂ ਦੇ, ਹਰ ਇੱਕ ਦੀ ਆਪਣੀ ਆਪਣੀ ਸੋਚ ਆ, ਆਪਣੇ ਆਪਣੇ ਮਤਲਬ ਵੱਖਰਾ ਸਭ ਹਿਸਾਬ ਕਿਤਾਬ ਲਾਉਂਦੇ ਆ। ਬਟ ਮੈਨੂੰ ਇਹ ਲੱਗਦਾ ਵੀ ਅਸੀਂ ਨਾ ਐਜੂਕੇਸ਼ਨ ਅਤੇ ਪ੍ਰੋਫੈਸ਼ਨ ਨੂੰ ਕਰਤਾ ਇਕੱਠਾ, ਠੀਕ ਹੈ। ਪਹਿਲਾਂ ਕੀ ਸੀ ਕਿ ਮਤਲਬ ਜਦੋਂ ਬਹੁਤ ਆਜ਼ਾਦੀ ਤੋਂ ਪਹਿਲਾਂ ਦੀ ਆਪਾਂ ਗੱਲ ਸੋਚ ਲਈਏ ਵੀ ਸਾਨੂੰ ਮਤਲਬ ਇਹ ਸੀ ਕਿ ਐਜੂਕੇਟਿਡ ਹੋਣਾ ਚਾਹੀਦਾ ਸਾਰਿਆਂ ਨੂੰ, ਐਜੂਕੇਸ਼ਨ ਜਿਹੜੀ ਸਾਰੇ ਮਸਲਿਆਂ ਦਾ ਹੱਲ ਹੈਗੀ ਆ। ਚਲੋ ਆਪਾਂ ਕਿਤਾਬੀ ਗਿਆਨ ਹਾਸਲ ਕੀਤਾ, ਸੋਹਣੀ ਗੱਲ ਹੈ, ਕਿਉਂਕਿ ਗਿਆਨ ਜਿਹੜਾ ਨਾ ਆਦਮੀ ਨੂੰ ਸੂਝਵਾਨ ਬਣਾਉਂਦਾ, ਸਮਾਜ 'ਚ ਵਿਚਰਨ ਦੇ ਕਾਬਲ ਬਣਾਉਂਦਾ ਵਾ। ਪਰ ਫਿਰ ਅਸੀਂ ਕੀਤਾ ਕੀ ਕਿ ਜਿਹੜੀ ਆਪਣੀ ਕਲਾ ਸੀ ਹੱਥ ਦੀ, ਉਹਨੂੰ ਛੱਡਤਾ, ਅਸੀਂ ਕਿਤਾਬੀ ਗਿਆਨ ਜੋਗੇ ਹੀ ਰਹਿ ਗਏ। ਹੁਣ ਇਸ ਤਰੀਕੇ ਨਾਲ ਅਸੀਂ ਕੀਤਾ ਕਿ ਐਜੂਕੇਸ਼ਨ ਦੀ ਵੈਲਿਊ ਵੀ ਘਟਾ ਤੀ ਅਤੇ ਆਪਣੀ ਵੈਲਿਊ ਵੀ ਘਟਾ ਤੀ। ਐਜੂਕੇਸ਼ਨ ਦੀ ਵੈਲਿਊ ਕਿੱਦਾਂ ਘੱਟ ਗਈ? ਕਿਉਂਕਿ ਆਪਣੇ ਦਿਮਾਗ 'ਚ ਹੁਣ ਇਹ ਹੋ ਗਿਆ ਵੀ ਪੜ੍ਹ ਕੇ ਤਾਂ ਕੁਛ ਮਿਲਦਾ ਨਹੀਂ ਆ। ਆਪਾਂ ਐਜੂਕੇਸ਼ਨ ਨੂੰ ਜੋੜਤਾ ਸਿਰਫ ਨੌਕਰੀ ਦੇ ਨਾਲ ਵੀ ਨੌਕਰੀ ਮਿਲ ਗਈ ਅਤੇ ਐਜੂਕੇਸ਼ਨ ਦਾ ਕੋਈ ਮੀਨਿੰਗ ਹੈਗਾ ਵਾ, ਨਹੀਂ ਤਾਂ ਇਹਦਾ ਕੋਈ ਮੀਨਿੰਗ ਨਹੀਂ ਹੈਗਾ। ਅਤੇ ਪ੍ਰੋਫੈਸ਼ਨ ਜੋ ਸਾਡੇ ਹੱਥ ਦੀ ਕਲਾ ਸੀ, ਉਹ ਤਾਂ ਅਸੀਂ ਪਹਿਲਾਂ ਹੀ ਪਿੱਛੇ ਹੀ ਛੱਡ ਆਏ, ਕਿਉਂਕਿ ਰੋਜੀ ਰੋਟੀ ਦੇਣੀ ਹੈ ਸਾਨੂੰ ਹੱਥ ਦੀ ਕਲਾ ਨੇ ਅਤੇ ਐਜੂਕੇਸ਼ਨ ਨੇ ਦੇਣੀ ਹੈ ਸਾਨੂੰ ਸੂਝ। ਜੋ ਸਾਨੂੰ ਪਰਮਾਤਮਾ ਨੇ ਦਿਮਾਗ ਦਿੱਤਾ ਵਾ, ਉਹਨੂੰ ਹੋਰ ਵਿਕਸਿਤ ਕਰਨਾ ਵੀ ਕਿੱਦਾਂ ਅਸੀਂ ਚੱਜ ਦਾ ਰਹਿਣ ਸਹਿਣ ਆ, ਕਿੱਦਾਂ ਅਸੀਂ ਸਮਾਜ 'ਚ ਰਹਿਣਾ ਵਾ। ਅਸੀਂ ਜਾਨਵਰਾਂ ਤੋਂ ਵੱਖਰੀ ਕੈਟਾਗਰੀ ਹੈ ਸਾਡੀ, ਅਸੀਂ ਵਧੀਆ ਤਰੀਕੇ ਨਾਲ ਰਹਿਣਾ ਹੈਗਾ ਵਾ। ਅੱਜ ਵੀ ਸਾਨੂੰ ਲੋੜ ਹੈਗੀ ਆ ਵੀ ਆਪਾਂ ਜਿਹੜੀ ਕਲਾ ਵਾ, ਸਾਡਾ ਹੁਨਰ ਆ ਹੱਥਾਂ ਦਾ, ਉਹ ਬੱਚਿਆਂ ਨੂੰ ਨਾਲ ਨਾਲ ਐਜੂਕੇਸ਼ਨ ਦੇ ਜਿਹੜਾ ਵਾ ਉਹ ਦਿੱਤਾ ਜਾਵੇ। ਸਕੂਲਾਂ ਵਿੱਚ ਵੀ ਵਿਵਸਥਾ ਹੋਣੀ ਚਾਹੀਦੀ ਹੈ। ਫਿਫਥ ਕਲਾਸ ਤੋਂ ਬਾਅਦ ਜਿਹੜਾ ਵਾ, ਫਿਫਥ ਔਨਵਰਡਸ ਜਿਹੜਾ ਵਾ, ਉਹ ਸਕਿੱਲਸ ਬੱਚਿਆਂ ਨੂੰ ਸਿਖਾਉਣੀਆਂ ਚਾਹੀਦੀਆਂ। ਮੁੰਡਿਆਂ ਨੂੰ ਮੁੰਡਿਆਂ ਵਾਲੀਆਂ ਸਕਿੱਲਸ ਸਿਖਾ ਦਿਓ ਤੁਸੀਂ, ਵੈਲਡਿੰਗ ਆ, ਕਾਰਪੈਂਟਰ ਆ, ਸੌ ਤਰ੍ਹਾਂ ਦੇ ਕੰਮ ਹੁੰਦੇ ਆ ਨਾ। ਜਦੋਂ ਆਪਾਂ ਰਾਹ ਪੈ ਜਾਈਏ ਤਾਂ ਆਪਣੇ ਆਪਣੇ ਰਸਤੇ ਲੱਭ ਜਾਂਦੇ ਆ ਹੌਲੀ ਹੌਲੀ। ਕੁੜੀਆਂ ਦੀਆਂ ਸਕਿੱਲਸ ਹੀ ਕਿੰਨੀਆਂ ਜ਼ਿਆਦੀਆਂ, ਸਿਲਾਈ ਕਢਾਈ ਸੀ। ਹੁਣ ਤਾਂ ਹੋਰ ਅੱਜ ਦੇ ਸਮੇਂ ਦੇ ਨਾਲ ਹੋਰ ਵੀ ਕਿੰਨੇ ਪ੍ਰੋਫੈਸ਼ਨ ਆ ਬੱਚਿਆਂ ਦੇ, ਜਿਹੜੇ ਕਿ ਸਾਨੂੰ ਮਾਨ ਸਨਮਾਨ ਵੀ ਦੇਣ ਅਤੇ ਕੱਲ੍ਹ ਨੂੰ ਸਾਨੂੰ ਰੋਜੀ ਰੋਟੀ ਵੀ ਦੇਣ। ਕਿਉਂਕਿ ਇੱਥੇ ਕਿਤੇ ਨਹੀਂ ਲਿਖਿਆ, ਕੋਈ ਸਕੂਲ ਗਰੰਟੀ ਨਹੀਂ ਦਿੰਦਾ, ਚਾਹੇ ਤੁਸੀਂ ਆਪਣੇ ਬੱਚੇ ਦੀ ਲੱਖ ਰੁਪਈਆ ਫੀਸ ਵੀ ਮਹੀਨੇ ਦੀ ਦੇ ਦਿਓ ਵੀ ਅਸੀਂ ਤੁਹਾਡੇ ਬੱਚੇ ਨੂੰ ਜੋਬ ਕਰਨ ਦੇ ਕਾਬਲ ਬਣਾ ਦਾਂਗੇ ਜਾਂ ਇਹ ਕੱਲ੍ਹ ਨੂੰ ਆਪਣੀ ਰੋਜੀ ਰੋਟੀ ਕਮਾ ਲੂਗਾ ਕਰ ਕਰਾ ਕੇ। ਕਈ ਤਾਂ ਮੇਰੇ ਭਰਾ ਵੀ ਇੱਦਾਂ ਦੇ ਜਿਹੜੇ ਐਮ ਏ ਬੀ ਐਡ ਕਰਕੇ ਵਿਚਾਰੇ ਵਿਦੇਸ਼ਾਂ 'ਚ ਧੱਕੇ ਖਾਣ ਚਲ ਜਾਂਦੇ ਆ, ਟਰੱਕ ਚਲਾਉਂਦੇ ਅਤੇ ਮਤਲਬ ਉੱਥੇ ਉਹਨਾਂ ਦੀ ਸੋਚ ਕੀ ਹੁੰਦੀ ਵੀ ਯਾਰ ਪੜ੍ਹ ਕੇ ਅਸੀਂ ਚਲਾਉਣ ਤਾਂ ਟਰੱਕ ਡਏ ਹਾਂ, ਆਏ ਤਾਂ ਅਸੀਂ ਫਿਰ ਵਿਦੇਸ਼ਾਂ 'ਚ, ਮਾਂ ਪਿਓ ਤਾਂ ਅਸੀਂ ਪਿੱਛੇ ਛੱਡ ਆਏ, ਉਹ ਵਿਚਾਰੇ ਪਿੱਛੇ ਰੁਲਦੇ ਮਰ ਜਾਂਦੇ ਆ ਅਤੇ ਉਹ ਵਿਚਾਰੇ ਉੱਥੇ ਕਮਾਉਂਦੇ, ਉਹਨਾਂ ਦੀ ਸਾਰੀ ਉਮਰ ਨਿਕਲ ਜਾਂਦੀ ਆ। ਸੋ ਸਾਨੂੰ ਇਹਨਾਂ ਚੀਜ਼ਾਂ ਦੀ ਸੋਚਣ ਦੀ ਲੋੜ ਹੈਗੀ ਆ। ਸਾਨੂੰ ਆਪਣੇ ਬੱਚਿਆਂ ਨੂੰ ਵੈਲ ਐਜੂਕੇਟਡ ਕਰਨਾ ਚਾਹੀਦਾ, ਵਧੀਆ ਜਿੰਨੀ ਵੀ ਸਾਡੀ ਮਹਾਰਾਜ ਨੇ ਸਮਰੱਥਾ ਦਿੱਤੀ, ਉਹਦੇ ਅਕੋਰਡਿੰਗ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਅਤੇ ਨਾਲ ਨਾਲ ਆਪਣੇ ਬੱਚਿਆਂ ਨੂੰ ਹੱਥਾਂ ਦਾ ਹੁਨਰ ਜ਼ਰੂਰ ਸਿਖਾਓ। ਇਹੀ ਉਹਨਾਂ ਦਾ ਜਿਹੜਾ ਵਾ ਸਹੀ ਉਹਨਾਂ ਦੀ ਜੀਵਨ ਜਾਂਚ ਹੋਊਗੀ ਅਤੇ ਇਹੀ ਉਹਨਾਂ ਨੂੰ ਅੱਗੇ ਜੀਵਨ ਵਿੱਚ ਸਫਲ ਬਣਨ ਵਿੱਚ ਜਿਹੜਾ ਵਾ ਬਹੁਤ ਵੱਡਾ ਸਹਿਯੋਗ ਕਰੇਗਾ। ਉਹ ਭੁੱਖੇ ਤਾਂ ਨਹੀਂ ਰਹਿਣਗੇ ਨਾ, ਰੋਜੀ ਰੋਟੀ ਆਪਣੀ ਕਮਾ ਸਕਣਗੇ ਅਤੇ ਤੁਹਾਨੂੰ ਵੀ ਅਸੀਸਾਂ ਦੇਣਗੇ ਵੀ ਸ਼ੁਕਰ ਹੈ ਸਾਡੇ ਮਾਪਿਆਂ ਨੇ ਚੰਗਾ ਕੀਤਾ ਵਾ, ਸਾਨੂੰ ਸਹੀ ਰਾਹ 'ਤੇ ਪਾਇਆ ਵਾ। ਮੇਰੀ ਗੱਲ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਸਾਡੇ ਨੂੰ ਫੋਲੋ ਕਰਨਾ ਅਤੇ ਆਪਣੇ ਆਪਣੇ ਕਮੈਂਟ ਵੀ, ਮਤਲਬ ਆਪਣੀ ਆਪਣੀ ਸਲਾਹ ਵੀ ਤੁਸੀਂ ਜ਼ਰੂਰ ਦੇਣੀ ਕਿ ਕੀ ਤੁਸੀਂ ਮੇਰੇ ਵਿਚਾਰ ਨਾਲ ਸਹਿਮਤ ਹੈਗੇ ਜੇ ਕਿ ਨਹੀਂ ਹੈਗੇ। ਧੰਨਵਾਦ ਜੀ, ਰੱਬ ਰਾਖਾ।